ਕਾਂਗਰਸ ਪਾਰਟੀ ਜਿੰਦਾਬਾਦ, Parveen Sony Bakshi ਜਿੰਦਾਬਾਦ।
ਕਿ ਪਬਲਿਕ ਜਿਹੜੀ ਹੈ ਪਰੇਸ਼ਾਨ ਹੋ ਗਈ ਹੈ ਬਹੁਤ ਥੋੜੇ ਟਾਈਮ ਦੇ ਵਿੱਚ ਹੀ। ਅਸੀਂ ਇਹ ਕਹਿੰਦੇ ਆ, ਉਗਰਵਾਦ ਦੇ ਟਾਈਮ ਰਾਤੀ ਘਰੋਂ ਨਿਕਲਣਾ ਔਖਾ ਸੀਗਾ ਤੇ ਆਮ ਆਦਮੀ ਪਾਰਟੀ ਦੇ ਟਾਈਮ ਤੇ ਦੁਪਹਿਰੇ ਵੀ ਘਰੋਂ ਨਿਕਲਣਾ ਔਖਾ ਹੈ।
ਪਾਰਟੀ ਨਾ ਜਿਹੜੀ ਇਸ ਟਾਈਮ ਰੂਲਿੰਗ 'ਚ ਹੈ, ਸਿਰਫ ਉਦਘਾਟਨ ਕਰਨਾ ਜਾਣਦੀ ਹੈ। ਇਹਨਾਂ ਕੋਲ ਆਪਣਾ ਕੋਈ ਵਿਜ਼ਨ ਨਹੀਂ ਹੈ, ਕੋਈ ਸਿਕਿਉਰਿਟੀ ਦੀ ਕੋਈ ਵੀ ਹੈ ਹੀ ਨਹੀਂ ਇਹਨਾਂ ਨੂੰ ਖਬਰ। ਅਸੀਂ ਆਪਣੇ ਵਾਰਡ ਨੂੰ ਇੰਨਾ ਸੁਰੱਖਿਅਤ ਕਰਾਂਗੇ, ਇੱਥੇ ਹਰ ਬੰਦਾ ਚਾਹੇਗਾ ਵੀ ਅਸੀਂ ਉੱਥੇ ਜਾ ਕੇ ਰਹੀਏ, ਵੀ ਉਹ ਵਾਰਡ ਬਹੁਤ ਹੀ ਅੱਛਾ ਹੈ। ਇੱਥੇ ਦੇ ਜਿਹੜੇ ਹਾਲਾਤ ਨੇ ਇੰਨੇ ਮਾੜੇ ਨੇ, ਲੋਕਾਂ ਨੂੰ ਪਾਣੀ ਪ੍ਰੋਪਰ ਨਹੀਂ ਮਿਲਦਾ, ਬਿਜਲੀ ਤੱਕ ਕਹਿੰਦੇ ਸਾਡੇ ਪ੍ਰੋਪਰ ਨਹੀਂ ਆਉਂਦੀ, ਕਿਉਂਕਿ ਤਾਰਾਂ ਹੀ ਬਹੁਤ ਉਲਝ ਪੁਲਝ ਗਈਆਂ ਨੇ ਇੱਥੇ। ਸੋ ਇੰਨਾ ਕੁ ਹਾਲ ਮਾੜਾ ਹੈ ਲੋਕਾਂ ਦਾ, ਲੋਕੀ 2 ਸਾਲਾਂ 'ਚ, 2.5 ਸਾਲਾਂ 'ਚ ਇਹਨਾਂ ਦਾ ਧੂੰਆਂ ਨਿਕਲ ਚੁੱਕਾ ਹੈ। ਸੋ ਅਸੀਂ ਚਾਹੁੰਦੇ ਕਿ ਤੁਸੀਂ ਸਾਡੇ ਉਮੀਦਵਾਰ Parveen Sony Bakshi ਜੀ ਨੂੰ ਵੋਟ ਕਰੋ, ਤਾਂ ਕਿ ਅਸੀਂ ਇੱਥੇ ਇੱਕ ਸਟੇਬਲ এনवायरमेंਟ ਕ੍ਰੀਏਟ ਕਰ ਸਕੀਏ, ਤਾਂ ਕਿ ਤੁਸੀਂ ਤੁਹਾਡੇ ਬੱਚੇ ਆਰਾਮ ਨਾਲ ਰਹਿ ਸਕਣ। ਅਸੀਂ ਇਲੈਕਸ਼ਨਾਂ ਤੋਂ ਪਹਿਲਾਂ ਵੀ ਆਪਣੇ ਕੰਮ ਇੱਥੇ ਲਿਖੇ ਹੋਏ, ਜਿਹੜੇ ਅਸੀਂ ਆਪਣੀ ਪਾਕਟ 'ਚੋਂ ਕਰਵਾਏ ਨੇ। ਸਾਨੂੰ ਕਿਸੇ ਪਾਰਟੀ ਨੇ ਕੋਈ ਇਸਦਾ ਸਪੋਰਟ ਨਹੀਂ ਸੀਗਾ ਐਜ਼ ਸੱਚ ਕਿ ਤੁਸੀਂ ਕਰਵਾਓ, ਅਸੀਂ ਵੰਡ ਕਰਦੇ ਹਾਂ, ਲੇਕਿਨ ਸਾਨੂੰ ਲੋਕਾਂ ਦੀ ਪਰਵਾਹ ਹੈ ਆਪਣੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਜਿਵੇਂ ਕਿ ਤੁਹਾਨੂੰ ਪਤਾ ਹੈ, ਲੁਧਿਆਣਾ ਦੇ ਵਿੱਚ ਚੁਣਾਵੀ ਜਿਹੜਾ ਅਖਾੜਾ ਭਖਿਆ ਹੋਇਆ ਪੂਰੀ ਤਰ੍ਹਾਂ, ਸਾਰੀਆਂ ਪਾਰਟੀਆਂ ਆਪਣੀ ਆਪਣੀ ਪਬਲਿਸਿਟੀ ਕਰ ਰਹੀਆਂ। ਤਾਂ ਫਿਲਹਾਲ ਸਾਡੇ ਨਾਲ ਮੌਜੂਦ ਹੈ, ਅਸੀਂ ਖੜੇ ਹਾਂ Ward No. 70 ਦੇ ਵਿੱਚ, ਜਿੱਥੇ ਕਿ ਪ੍ਰਵੀਨ ਸੋਨੀ ਜੀ ਇੱਥੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਸਰ?
ਬਹੁਤ ਵਧੀਆ ਜੀ।
ਸਰ, ਕਿਵੇਂ ਲੱਗ ਰਿਹਾ ਕਿ ਤਾਂ ਪਾਰਟੀ ਨੇ ਤੁਹਾਡੇ ਤੇ ਯਕੀਨ ਕੀਤਾ ਔਰ ਤੁਹਾਨੂੰ ਟਿਕਟ ਦਿੱਤੀ ਹੈ? ਕੀ ਲੱਗਦਾ ਹੈ, ਤੁਸੀਂ ਪਾਰਟੀ ਦੇ ਉਮੀਦਾਂ ਤੇ ਖਰੇ ਉਤਰੋਗੇ?
ਬਿਲਕੁਲ ਖਰੇ ਉਤਰਾਂਗੇ ਜੀ, 100% ਖਰੇ ਉਤਰਾਂਗੇ, ਕਿਉਂਕਿ ਪਬਲਿਕ ਜਿਹੜੀ ਹੈ ਪਰੇਸ਼ਾਨ ਹੋ ਗਈ ਹੈ ਬਹੁਤ ਥੋੜੇ ਟਾਈਮ ਦੇ ਵਿੱਚ ਹੀ। ਅਸੀਂ ਇਹ ਕਹਿੰਦੇ ਆ, ਉਗਰਵਾਦ ਦੇ ਟਾਈਮ ਰਾਤੀ ਘਰੋਂ ਨਿਕਲਣਾ ਔਖਾ ਸੀਗਾ ਤੇ ਆਮ ਆਦਮੀ ਪਾਰਟੀ ਦੇ ਟਾਈਮ ਤੇ ਦੁਪਹਿਰੇ ਵੀ ਘਰੋਂ ਨਿਕਲਣਾ ਔਖਾ ਹੈ। ਲੁੱਟਾਂ ਖੋਹਾਂ ਕਿੰਨੀਆਂ ਹੋ ਰਹੀਆਂ, ਕਿਸੇ ਤੋਂ ਲੁਕਿਆ ਨਹੀਂ ਹੈ। ਤੁਸੀਂ ਪੱਤਰਕਾਰ ਲੋਬੀ ਹੈਗੇ ਹੋ, ਇਹ ਸਭ ਬਿਹਤਰ ਜਾਣਦੇ ਹੈਗੇ ਆ। ਛੀਨਾ ਝਪਟੀ ਹੋ ਰਹੀ ਹੈ, ਆਮ ਲੇਡੀਜ਼ ਦਾ ਮਤਲਬ ਦੁਸ਼ਵਾਰ ਹੈ ਜੀਣਾ। ਸੋ ਇਸ ਲਈ ਵੋਟਰ ਸਭ ਸਮਝਦਾ ਹੈ, ਵੋਟਰ ਸਾਡੇ ਤੋਂ ਜ਼ਿਆਦਾ ਸਮਝਦਾਰ ਹੈ।
ਬੜੇ ਵਿਊਜ਼ ਮਿਲ ਰਹੇ ਨੇ ਜੀ, ਨਿਕਲ ਰਹੇ ਆ। ਇਹ ਪਾਰਟੀ ਨਾ ਜਿਹੜੀ ਇਸ ਟਾਈਮ ਰੂਲਿੰਗ 'ਚ ਹੈ, ਸਿਰਫ ਉਦਘਾਟਨ ਕਰਨਾ ਜਾਣਦੀ ਹੈ। ਇਹਨਾਂ ਕੋਲ ਆਪਣਾ ਕੋਈ ਵਿਜ਼ਨ ਨਹੀਂ ਹੈ, ਕੋਈ ਸਿਕਿਉਰਿਟੀ ਦੀ ਕੋਈ ਵੀ ਹੈ ਹੀ ਨਹੀਂ ਇਹਨਾਂ ਨੂੰ ਖਬਰ। ਮੈਨੂੰ ਤਾਂ ਇੰਨਾ ਤੱਕ ਵੀ ਸੁਣਨ ਨੂੰ ਆਉਂਦਾ ਕਿ ਲੀਡਰਸ਼ਿਪ ਹੀ ਸਭ ਕੁਝ ਕਰਵਾ ਰਹੀ ਹੈ ਸ਼ਹਿਰ 'ਚ। ਤਾਂ ਅਸੀਂ ਚਾਹੁੰਦੇ ਜੇ ਸਾਡੇ ਵਾਰਡ 'ਚ ਸਾਨੂੰ ਜਿੱਤ ਮਿਲਦੀ ਹੈ, ਸਾਨੂੰ ਬਾਕੀ ਦਾ ਇੰਨਾ ਹਾਲੇ ਕੌਨਫੀਡੈਂਸ ਨਹੀਂ ਹੈਗਾ, ਲੇਕਿਨ ਅਸੀਂ ਆਪਣੇ ਵਾਰਡ ਨੂੰ ਇੰਨਾ ਸੁਰੱਖਿਅਤ ਕਰਾਂਗੇ, ਇੱਥੇ ਹਰ ਬੰਦਾ ਚਾਹੇਗਾ ਵੀ ਅਸੀਂ ਉੱਥੇ ਜਾ ਕੇ ਰਹੀਏ, ਵੀ ਉਹ ਵਾਰਡ ਬਹੁਤ ਹੀ ਅੱਛਾ ਹੈ। ਉਹਦੇ ਨਾਲ ਅਸੀਂ ਹੋਰ ਵੀ ਕਾਫੀ ਸਾਰੇ ਚੇਂਜਸ ਕਰਾਂਗੇ, ਲਾਈਕ ਪਿਓਰ ਵਾਟਰ ਦੀ ਸਪਲਾਈ ਰੱਖਾਂਗੇ, ਨਹਿਰੀ ਪਾਣੀ ਦਾ ਇੱਥੇ ਤੱਕ ਲੈ ਕੇ ਆਵਾਂਗੇ। ਇੱਥੇ ਦੇ ਜਿਹੜੇ ਹਾਲਾਤ ਨੇ ਇੰਨੇ ਮਾੜੇ ਨੇ, ਲੋਕਾਂ ਨੂੰ ਪਾਣੀ ਪ੍ਰੋਪਰ ਨਹੀਂ ਮਿਲਦਾ, ਬਿਜਲੀ ਤੱਕ ਕਹਿੰਦੇ ਸਾਡੇ ਪ੍ਰੋਪਰ ਨਹੀਂ ਆਉਂਦੀ, ਕਿਉਂਕਿ ਤਾਰਾਂ ਹੀ ਬਹੁਤ ਉਲਝ ਪੁਲਝ ਗਈਆਂ ਨੇ ਇੱਥੇ।
ਸੋ ਅੱਜ ਮੈਂ ਇੱਕ ਐਗਜ਼ਾਮਪਲ ਪੇਸ਼ ਕਰੂੰਗਾ। ਮੈਂ ਦੁਕਾਨ ਤੇ ਕਿਤੇ ਪੈਂਫਲੇਟ ਦੇਣ ਗਿਆ, ਕਹਿੰਦਾ ਭਈਆ ਮੈਂ ਨਾ ਸਿਰਫ ਇੱਕ ਚੀਜ਼ ਤੇ ਵੋਟ ਪਾਣੀ ਹੈ ਜਿਹੜਾ ਸਾਨੂੰ ਗਰੰਟੀ ਦੇ ਸਕਦਾ ਵੀ ਅਸੀਂ ਸੇਫ ਰਵਾਂਗੇ। ਸੋ ਇੰਨਾ ਕੁ ਹਾਲ ਮਾੜਾ ਹੈ ਲੋਕਾਂ ਦਾ, ਲੋਕੀ 2 ਸਾਲਾਂ 'ਚ, 2.5 ਸਾਲਾਂ 'ਚ ਇਹਨਾਂ ਦਾ ਧੂੰਆਂ ਨਿਕਲ ਚੁੱਕਾ ਹੈ। ਸੋ ਅਸੀਂ ਚਾਹੁੰਦੇ ਕਿ ਤੁਸੀਂ ਸਾਡੇ ਉਮੀਦਵਾਰ Parveen Sony Bakshi ਜੀ ਨੂੰ ਵੋਟ ਕਰੋ ਤਾਂ ਕਿ ਅਸੀਂ ਇੱਥੇ ਇੱਕ ਸਟੇਬਲ ਐਨਵਾਇਰਮੈਂਟ ਕ੍ਰੀਏਟ ਕਰ ਸਕੀਏ, ਤਾਂ ਕਿ ਤੁਸੀਂ ਤੁਹਾਡੇ ਬੱਚੇ ਆਰਾਮ ਨਾਲ ਰਹਿ ਸਕਣ।
ਬਖਸ਼ੀ ਸਾਹਿਬ, ਇੱਕ ਸਵਾਲ ਹੈ ਕਿ ਬਾਕੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਛੱਡ ਕੇ ਜਿਹੜੇ ਆਮ ਜਨਤਾ ਤੁਹਾਨੂੰ ਹੀ ਕਿਉਂ ਵੋਟ ਪਾਏ? ਇਹੋ ਜਿਹਾ ਕੀ ਤੁਸੀਂ ਆਪਣੀ ਜਨਤਾ ਲਈ, ਆਪਣੇ ਵਾਰਡ ਲਈ ਪ੍ਰੋਵਾਈਡ ਕਰੋਗੇ?
ਜਨਤਾ ਦੇਖ ਹੀ ਰਹੀ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਭਾਜਪਾ ਨੂੰ ਸਾਰੇ ਜਾਣਦੇ ਆ, ਵੰਡੋ ਤੇ ਰਾਜ ਕਰੋ। ਆਮ ਆਦਮੀ ਪਾਰਟੀ ਦਾ ਯੁਵਾ ਨੀਤੀ ਨੇ ਦੱਸ ਹੀ ਦਿੱਤਾ, ਸਾਡੇ ਯੁਵਾ ਸ਼ਕਤੀ ਨੇ ਵੀ ਕੀ ਹਾਲਾਤ ਚੱਲ ਰਹੇ ਆ, ਤੇ ਫਿਰ ਆਪਸ਼ਨ ਵੀ ਹੈ ਅਸੀਂ ਆ ਤੇ ਓਵਰਆਲ ਅਸੀਂ ਹੀ ਅਸੀਂ ਆ ਇਸ ਹਿਸਾਬ ਨਾਲ।
ਜਿਹੜੇ ਛੋਟੇ ਲੈਵਲ ਦੇ ਕੰਮ ਹੁੰਦੇ, ਚਾਹੇ ਸੀਵਰੇਜ ਦੇ ਹੋ ਗਏ, ਚਾਹੇ ਹੋਰ ਛੋਟੇ-ਮੋਟੇ ਕੰਮ, ਤੇ ਉਹਨਾਂ ਨੂੰ ਵੀ ਪਹਿਲ ਦੇ ਆਧਾਰ ਤੇ ਪੂਰਾ ਕਰੋਗੇ?
ਬਿਲਕੁਲ ਪੂਰਾ ਕਰਾਂਗੇ। ਉਹ ਤਾਂ ਮੇਨ ਕੰਮ ਹੈਗੇ, ਉਹ ਤਾਂ ਜ਼ਰੂਰੀ ਕੰਮ ਹੈਗੇ। ਕੋਈ ਵੱਡਾ ਕੰਮ ਕਿਤੇ ਛੋਟਾ ਮੋਟਾ ਅੱਗੇ ਪਿੱਛੇ ਹੋ ਜਾਏ, ਜਿਹੜਾ ਆਮ ਬੰਦੇ ਦਾ ਘਰ ਹੈ, ਉਹਦਾ ਕੂੜਾ ਹੀ ਨਹੀਂ ਚੱਕਿਆ ਜਾ ਰਿਹਾ, ਉਹਨੂੰ ਪਾਣੀ ਨਹੀਂ ਆ ਰਿਹਾ ਪ੍ਰੋਪਰ, ਜਿੱਦਾਂ ਯੁਵਾ ਸ਼ਕਤੀ ਕਹਿੰਦੀ ਪਈ ਹੈ।
ਅਸੀਂ ਤਾਂ ਮੈਡਮ ਇਲੈਕਸ਼ਨਾਂ ਤੋਂ ਪਹਿਲਾਂ, ਅਸੀਂ ਇਲੈਕਸ਼ਨਾਂ ਤੋਂ ਪਹਿਲਾਂ ਵੀ ਆਪਣੇ ਕੰਮ ਵਿੱਚ ਲਿਖੇ ਹੋਏ ਜਿਹੜੇ ਅਸੀਂ ਆਪਣੀ ਪਾਕਟ 'ਚੋਂ ਕਰਵਾਏ ਨੇ।
ਜ਼ਰੂਰੀ ਕੰਮ ਹੈ।
ਸਾਨੂੰ ਕਿਸੇ ਪਾਰਟੀ ਨੇ ਕੋਈ ਇਸਦਾ ਸਪੋਰਟ ਨਹੀਂ ਸੀਗਾ ਐਸ ਸੱਚ ਕਿ ਤੁਸੀਂ ਕਰਵਾਓ, ਅਸੀਂ ਵੰਡ ਕਰਦੇ ਹਾਂ, ਲੇਕਿਨ ਸਾਨੂੰ ਲੋਕਾਂ ਦੀ ਪਰਵਾਹ ਹੈ ਆਪਣੇ, ਤਾਂ ਅਸੀਂ ਕਰਵਾਉਂਦੇ ਰਹੇ ਹਾਂ। ਸਾਡਾ ਤੁਸੀਂ ਮੈਨੀਫੈਸਟੋ ਪੜ੍ਹੋ, ਇਹ 'ਚ ਸਭ ਕੁਝ ਗਿਵਨ ਹੈ। 20 ਸਾਲ ਤੋਂ 25 ਸਾਲ, 20 ਸਾਲ ਹੋ ਗਏ ਪ੍ਰਵੀਨ ਬਖਸ਼ੀ ਦੇ ਨਾਲ ਜੁੜੇ ਹੋਏ ਨੇ ਪਾਰਟੀ ਦੇ ਨਾਲ, ਇੱਕੋ ਹੀ ਉਮੀਦ ਨਾਲ ਕਿ ਜੇ ਕੋਈ ਪੰਜਾਬ ਨੂੰ ਪਹਿਲਾਂ ਵੀ ਕਿਸੇ ਨੇ ਬਚਾਇਆ ਸੀਗਾ ਤਾਂ ਉਹ ਕਾਂਗਰਸ ਪਾਰਟੀ ਸੀਗੀ, ਬਾਕੀ ਸਾਰੇ ਤਾਂ ਬਾਅਦ 'ਚ ਹੀ ਆਏ ਨੇ ਰਲੇ ਮਿਲੇ। ਸੋ ਅਸੀਂ ਚਾਹੁੰਦੇ ਕਿ ਸਾਡਾ ਇਹ ਗੜ੍ਹ ਜਿਹੜਾ ਹੈ ਨਾ, ਇਹ ਕਾਂਗਰਸ ਦਾ ਗੜ੍ਹ ਹੈ ਤੇ ਸਾਡਾ ਪਰਿਵਾਰ ਦੁਬਾਰਾ ਜੁੜੇ ਸਾਡੇ ਨਾਲ।
ਲੱਗਦਾ ਕਿ ਪ੍ਰਵੀਨ ਬਖਸ਼ੀ ਜੀ ਇਸ ਵਾਰ ਬਾਕੀ ਕੈਂਡੀਡੇਟ ਨੂੰ ਕਾਂਟੇ ਦੀ ਟੱਕਰ ਦੇਣ ਵਾਲੇ ਆ?
ਬਿਲਕੁਲ, ਮੇਰੇ ਬ੍ਰਦਰ ਨੇ ਪ੍ਰਵੀਨ ਬਖਸ਼ੀ, ਸੋਨੀ ਪ੍ਰਵੀਨ ਬਖਸ਼ੀ, ਸੋ ਬਿਲਕੁਲ ਕਾਂਟੇ ਦੀ ਟੱਕਰ ਦਿਆਂਗੇ। ਮੈਂ ਕਿਹਾ ਜਨਤਾ ਖੁਦ ਸੂਝਵਾਨ ਹੈਗੀ ਹੈ। ਅਸੀਂ ਕੀ ਕਹਿੰਦੇ ਹਾਂ, ਜਨਤਾ ਉਹ ਤੋਂ ਬਿਹਤਰ ਜਾਣਦੀ ਹੈ ਔਰ ਉਹੀ ਸਾਰੇ ਕਰਨ ਵਾਲੇ, ਡਿਸਾਈਡ ਕਰਨ ਵਾਲੇ ਜੱਜ ਉਹੀ ਨੇ। ਅਸੀਂ ਤਾਂ ਆਪਣੀ ਕੋਸ਼ਿਸ਼ ਕਰ ਰਹੇ ਹਾਂ, ਹਰ ਬੰਦਾ ਕੋਸ਼ਿਸ਼ ਕਰ ਰਿਹਾ, ਪਰ ਜਨਤਾ ਬਹੁਤ ਬਿਹਤਰ ਜਾਣਦੀ ਹੈ। ਸਾਨੂੰ ਰਿਸਪੌਂਸ ਬਹੁਤ ਅੱਛਾ ਮਿਲ ਰਿਹਾ।
ਮਤਲਬ ਫਸਵਾਂ ਮੁਕਾਬਲਾ ਲੱਗ ਰਿਹਾ।
ਪੂਰਾ ਜੀ ਪੂਰਾ ਮੁਕਾਬਲਾ ਇੱਕ ਸਾਈਡ ਦਾ ਹੀ ਹੈ ਜੀ, ਕੋਈ ਐਸੀ ਗੱਲ ਨਹੀਂ ਹੈਗੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਏਰੀਏ 'ਚ ਕਿੰਨਾ ਕੁ ਸੁਧਾਰ ਲਿਆਂਦਾ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੇ?
मेरे को 12 साल हो गए लुधियाना में आए हुए, तो मैंने ज़्यादा देखा नहीं है इतना, पर यह है कि Parveen Sony Bakshi जी अपनी पॉकेट से अभी थोड़े 5 साल पहले उन्होंने तकरीबन 3-4 साल 10 रुपये थाली चलाई थी अपनी पॉकेट से, जो लेबर क्लास के लोग हैं उनके लिए। अभी जो सफाई कर्मचारी हैं उनको अपनी पॉकेट से उन्होंने बीमा लेके दिया। अब यहाँ का पार्क देख लो, 3 सालों में इस पार्क की क्या हाल हुई है। और ये पार्क Parveen Sony Bakshi जी और पांडे जी के हाथों बनवाया हुआ है। उन्होंने ही इनका सारे ये जिम के जो लगवाए थे सब उन्होंने लगवाए थे। और आज देखो इसमें कितना गंद भरा पड़ा है। ये एक पार्क नहीं है, पूरे वार्ड का यही हाल है, पूरे वार्ड का यही हाल है।
जहाँ जहाँ जा रहे हैं लोग।
कोई सफाई कर्मचारी नहीं है। घर पे आप किसी लेडीज से आप घर पे पूछ लो, कोई भी कूड़ा चकने के लिए तैयार नहीं है। पूरी गंदगी। और आप बिल्कुल सेफ्टी की बात आपको मैं बताती हूँ।
ਸਫਾਈ ਕਰਮਚਾਰੀ ਅਪਾਇੰਟ ਨਹੀਂ ਹੈਗੇ ਇਸ ਏਰੀਏ 'ਚ?
मैम, सफाई हैगे है, पर वो प्राइवेट अपा हम लोग उनको अपने पे करते हैं। वो सर गवर्नमेंट से अब मेरे को नहीं पता सैलरी लेते हैं कि नहीं लेते।
ਇਹਨਾਂ ਨੇ ਜੀ ਇਹ ਸਰਕਾਰ ਨੇ ਉਹ ਵੀ ਕੰਮ ਤੇ ਲਾਏ ਹੋਏ ਆ, ਆਪਣੇ ਆਪਣੇ ਕੰਮਾਂ 'ਚ ਲਾਏ ਹੋਏ ਆ। ਸਰ ਡਿਊਟੀਆਂ ਤੇ ਨਹੀਂ ਆ ਰਹੇ ਹੋ, ਇਹ ਅਸੀਂ ਨਹੀਂ ਕਹਿ ਰਹੇ, ਲੋਕ ਇੱਥੇ ਪਰੇਸ਼ਾਨ ਹੋ ਕੇ ਸਾਨੂੰ ਖੁਦ ਕਹਿ ਰਹੇ ਆ ਵੀ ਅਸੀਂ ਇਹਨਾਂ ਨੂੰ ਫੋਨ ਕਰਦੇ ਕਰਦੇ ਥੱਕ ਗਏ, ਲੇਕਿਨ ਕੋਈ ਨਹੀਂ ਆਂਦਾ।
ये नहीं
ਸੋ ਅਸੀਂ ਚਾਹੁੰਦੇ ਹਾਂ ਜੇ ਸਾਡੇ ਇੱਥੇ ਪਾਵਰ ਡਾਇਰੈਕਟ ਆਂਦੀ ਹੈ ਤਾਂ ਇਹ ਲੋਕਾਂ ਦੀ ਪਰੇਸ਼ਾਨੀ ਬਿਲਕੁਲ ਜ਼ਰੂਰ ਦੂਰ ਹੋਏਗੀ।
मैम, सेकंड थिंग, लेडीज अब स्कूल छोड़ने बच्चों को जाती हैं, लेने जाती हैं, वो बिल्कुल सेफ नहीं है कि आप किसी भी जो अगर बच्चों को छोड़ने या लेने जाते हैं, आप उनके गले में चेक कर लेना, उन्होंने चेन डालनी बिल्कुल छोड़ दी है, इयरिंग्स डालनी है बिल्कुल छोड़ दी है। बिल्कुल एक आप नॉर्मली जा रहे हैं तो एकदम जीना चपटी हो रही है। 2-2.5 साल से इतना बुरा हाल हुआ हुआ है हमारे लुधियाना शहर का, हमारे Ward No. 70 का। तो हम चाहते हैं कि Parveen Sony Bakshi जी आएँ और इस चीज़ को थोड़ा सा, थोड़ा सा क्या, मैं तो ये चाहती हूँ कि ये चीज़ बिल्कुल बंद हो। नॉर्मल लेडीज़, लड़कियाँ, बच्चियाँ सेफली अपने घर जा सकें, ट्यूशन जा सकें, आराम से रह सकें। ठीक है, thank you so much.
Ma'am, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਸ ਵਾਰਡ ਦੇ ਵਿੱਚ ਪ੍ਰਵੀਨ ਜੀ ਦੇ ਆਉਣ ਨਾਲ ਕਿੰਨਾ ਕੁ ਸੁਧਾਰ ਹੋ ਸਕਦਾ ਹੈ?
ਬਹੁਤ ਜ਼ਿਆਦਾ ਸੁਧਾਰ ਹੋ ਸਕਦਾ ਮੈਮ।
ਜਿਵੇਂ ਕਿ?
ਜਿਵੇਂ ਕਿ ਆ ਪਾਰਕ ਤੁਸੀਂ ਦੇਖ ਲਓ, ਪਾਰਕ 'ਚ ਕਿੰਨਾ ਗੰਦ ਹੈ। ਇਹ ਪਾਰਕ में ਬਹੁਤ ਸੁਧਾਰ ਆ ਸਕਦਾ ਹੈ। ਲੇਡੀਜ਼ ਵਾਸਤੇ ਸੇਫਟੀ ਹੋ ਸਕਦੀ ਹੈ ਔਰ ਪਾਣੀ ਜੋ ਕਹਿ ਰਹੇ ਬਿਜਲੀ ਨਹੀਂ ਆਉਂਦੀ, ਪਾਣੀ ਨਹੀਂ ਆਉਂਦਾ, ਉਹਨਾਂ ਵਾਸਤੇ ਬਹੁਤ ਜ਼ਿਆਦਾ ਹੋ ਸਕਦਾ ਹੈ।
ਕਾਂਗਰਸ ਪਾਰਟੀ ਜਿੰਦਾਬਾਦ, Parveen Sony Bakshi ਜਿੰਦਾਬਾਦ।
ਤੋ ਹਰ ਪਾਰਟੀ ਦੇ ਵਾਂਗੂ ਕਾਂਗਰਸ ਦੇ ਕੈਂਡੀਡੇਟ ਵੀ ਖੜੇ ਨੇ ਵੋਟਾਂ ਦੇ ਵਿੱਚ। ਦੇਖਣਾ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਦੇ ਵਿੱਚ ਕੀ ਆਂਦਾ ਹੈ। ਕਾਂਗਰਸ ਪਾਰਟੀ ਦੇ ਜੇ ਨੁਮਾਇੰਦੇ ਨੇ Parveen Sony Bakshi ਜੀ, ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਦੇ ਨੇ। ਪਾਰਟੀ ਨੇ ਤਾਂ ਟਿਕਟ ਦੇਤੀ, ਹੁਣ ਲੋਕ ਇਹਨਾਂ ਨੂੰ ਜਿਤਾਉਂਦੇ ਹੈ ਕਿ ਨਹੀਂ ਜਿਤਾਉਂਦੇ, ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।